ਹਾਲ ਹੀ ਦੇ ਵਿੱਚ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਲੱਕੀ ਓਬਰੋਏ ਦੇ ਕਤਲ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਇਸ ਦੇ ਨਾਲ ਹੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅੰਮ੍ਰਿਤਸਰ ਰੂਰਲ ਪੁਲਿਸ ਦੇ ਵੱਲੋਂ ਲੱਕੀ ਓਬਰੋਏ ਕਤਲ ਕੇਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਕ ਵੱਡੀ ਕੜੀ ਜੋੜਦਿਆਂ ਹੋਇਆਂ ਗ੍ਰਿਫਤਾਰੀ ਕੀਤੀ ਗਈ ਹੈ ਤੇ ਇੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਐਨਕਾਊਂਟਰ ਦੇ ਵਿੱਚ ਪਿਸਤੌਲ ਵੀ ਰਿਕਵਰ ਕੀਤੀ ਗਈ ਹੈ। ਤੇ ਦੱਸਿਆ ਜਾ ਰਿਹਾ ਹੈ ਕਿ Shaminder ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਇੱਥੇ ਪੁਲਿਸ ਦੀ ਕਾਰਵਾਈ ਦੇ ਵਿੱਚ ਜ਼ਖਮੀ ਹੋਇਆ। ਤੇ DIG Sandeep Goel ਦੇ ਵੱਲੋਂ ਵੱਡੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਦਰਅਸਲ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਲੱਕੀ ਓਬਰੋਏ ਦੇ ਕਤਲ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ। ਗੁਰਦੁਆਰਾ ਸਾਹਿਬ ਦੇ ਬਾਹਰ ਲੱਕੀ ਓਬਰੋਏ ਤੇ ਗੋਲੀਆਂ ਚੱਲਦੀਆਂ ਨੇ, ਜਿਸ ਤੋਂ ਬਾਅਦ DIG Sandeep Goel ਦਾ ਇਹ ਕਹਿਣਾ ਹੈ ਕਿ ਪੁਲਿਸ ਦੇ ਵੱਲੋਂ ਇਸ ਤੋਂ ਬਾਅਦ ਕਾਰਵਾਈ ਸ਼ੁਰੂ ਕੀਤੀ ਗਈ ਤੇ ਹੁਣ ਇਸ ਮਾਮਲੇ ਦੇ ਵਿੱਚ ਇੱਕ ਦੋਸ਼ੀ ਜਿਹੜਾ ਉਸ ਨੂੰ ਐਨਕਾਊਂਟਰ ਦੇ ਵਿੱਚ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ।
ਅੱਛਾ, ਬਸ ਠੀਕ।
ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਯੁੱਧ ਜਿਹੜਾ ਹੈਗਾ ਨਸ਼ਾ ਵਿਰੁੱਧ ਤੇ ਇੱਕ ਗੈਂਗਸਟਰਾਂ ਤੇ ਵਾਰ ਜਿਹੜਾ ਸਾਡਾ ਅਸੀਂ ਜੰਗੀ ਪੱਧਰ ਤੇ ਚਲਾ ਰਹੇ ਹਾਂ ਲੋਕਾਂ ਦੇ ਸਹਿਯੋਗ ਨਾਲ, ਉਸ ਦੇ ਵਿੱਚ ਗੈਂਗਸਟਰਾਂ ਦੇ ਜਿਹੜੇ ਅਸੀਂ ਗੈਂਗਸਟਰਾਂ ਦੇ ਵਾਰ ਦੇ ਵਿੱਚ ਇੱਕ Amritsar rural police ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਅੱਜ। ਜਿਹੜਾ ਜਿਵੇਂ ਤੁਹਾਨੂੰ ਪਤਾ ਕਿ ਕੱਲ ਜਿਹੜਾ ਦਿਨ ਦਿਹਾੜੇ ਮਾਡਲ ਟਾਊਨ ਦੇ ਵਿੱਚ ਲੱਕੀ ਓਬਰਾਏ ਦਾ ਕਤਲ ਕੀਤਾ ਗਿਆ ਸੀਗਾ, ਉਹਦੇ ਵਿੱਚੋਂ ਇੱਕ ਸ਼ੂਟਰ ਜਿਹੜਾ ਇੱਕ ਉਹਨਾਂ ਦਾ ਅਕਿਊਜ਼ਡ ਹੈਗਾ, ਉਸ ਨੂੰ ਅੱਜ ਅੰਮ੍ਰਿਤਸਰ ਰੂਰਲ ਪੁਲਿਸ ਨੇ after brief exchange of fire ਗ੍ਰਿਫਤਾਰ ਕੀਤਾ ਹੈਗਾ, ਜਿਸ ਦੀ ਪਹਿਚਾਣ Shaminder ਸਿੰਘ ਦੇ ਵਜੋਂ ਹੋਈ ਹੈਗੀ ਹੈ। ਇੱਥੇ ਮੈਂ ਸ਼ਲਾਘਾ ਕਰਾਂਗਾ SSP Amritsar ਰੂਰਲ ਸ਼੍ਰੀ ਸੁਹੇਲ ਮੀਰ ਜੀ ਦੀ। ਜਦੋਂ ਹੀ ਉਹਨਾਂ ਨੂੰ ਇਹ ਇੱਕ ਇਨਫੋਰਮੇਸ਼ਨ ਮਿਲਦੀ ਹੈ ਕਿ ਜਿਹੜਾ ਲੱਕੀ ਓਬਰਾਏ ਦੇ ਕਤਲ ਦੇ ਵਿੱਚ ਜਿਹੜਾ ਵਾਂਛਿਤ ਇੱਕ ਅਕਿਊਜ਼ਡ ਹੈਗਾ, ਉਸ ਦੀ ਕੋਈ ਹਰਕਤ ਘਰਿੰਡਾ ਥਾਣੇ ਦੇ ਵਿੱਚ ਖਾਸਾ ਦੇ ਏਰੀਆ ਦੇ ਵਿੱਚ ਆ ਰਹੀ ਹੈਗੀ ਹੈ, ਇਮੀਡੀਏਟਲੀ ਬਿਨਾਂ ਕਿਸੇ ਸਮੇਂ ਗਵਾਏ ਸੁਹੇਲ ਮੀਰ ਜੀ ਨੇ ਸ਼੍ਰੀ ਅਦਿੱਤਿਆ ਵਾਰੀਅਰ ਐਸਪੀਡੀ, ਯਾਦਵਿੰਦਰ ਡੀਐਸਪੀ ਅਟਾਰੀ ਅਤੇ ਐਸਐਚਓ ਅਮਨ ਦੀਆਂ ਪਾਰਟੀਆਂ ਦਾ ਗਠਨ ਕੀਤਾ ਅਤੇ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਅਤੇ ਐਂਬੁਸ਼ ਲਾਏ ਗਏ, ਜਿਸ ਦੇ ਵਿੱਚ ਸਾਨੂੰ ਕੋਲ ਇੱਕ ਭਰੋਸੇਯੋਗ ਜਿਹੜੀ ਸਾਡੀ ਇਤਲਾਹ ਸੀਗੀ, ਹਿਊਮਨ ਇੰਟੈਲੀਜੈਂਸ ਸੀਗੀ, ਟੈਕਨੀਕਲ ਇੰਟੈਲੀਜੈਂਸ ਵੀ ਸੀਗੀ। ਜਦੋਂ ਅਸੀਂ ਸ਼ਮਿੰਦਰ ਜਿਹੜੇ ਜਿਹਦੀ ਪਛਾਣ ਸ਼ਮਿੰਦਰ ਹੋਈ ਹੈ, ਇਸ ਨੂੰ ਰੁਕਣ ਦਾ ਇਸ਼ਾਰਾ ਕੀਤਾ। ਇਸ ਜਗ੍ਹਾ ਤੇ ਆ ਜਿਹੜੀ ਤੁਸੀਂ ਦੇਖਿਆ, ਇਹ ਸਾਰੀ ਵਾਹਗਾ ਨੂੰ ਜਿਹੜੀ ਸੜਕ ਜਾਂਦੀ ਹੈ, ਮੇਨ ਸੜਕ ਹੈ ਇਹ। ਇਹਦੇ ਵਿੱਚ ਜਦੋਂ ਇਸ ਨੇ ਇਸ ਨੂੰ ਆਪਣੇ ਆਪ ਨੂੰ ਘਿਰਿਆ ਪਾਇਆ ਹੈਗਾ ਤਾਂ ਇਸ ਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਤੇ ਉਸ ਗੱਲ ਤੇ ਇਹ ਮੋਟਰਸਾਈਕਲ ਤੋਂ ਡਿੱਗਿਆ ਤੇ ਇਸ ਨੇ ਪੁਲਿਸ ਦੀ ਪਾਰਟੀ ਉੱਤੇ ਤਾਬੜਤੋੜ ਫਾਇਰਿੰਗ ਕੀਤੀ ਹੈਗੀ ਹੈ। ਜਵਾਬੀ ਫਾਇਰਿੰਗ ਦੇ ਵਿੱਚ ਇਸ ਦੇ ਇੰਜਰੀ ਹੋਈ ਹੈ, ਗਨ ਸ਼ਾਟ ਇੰਜਰੀ ਹੋਈ ਹੈ ਤੇ ਇਸ ਨੂੰ ਕਾਬੂ ਕਰ ਦਿੱਤਾ ਗਿਆ ਹੈਗਾ, ਕਾਬੂ ਕਰ ਲਿੱਤਾ ਗਿਆ ਹੈਗਾ। ਹੁਣ ਤੱਕ ਜੋ ਅਸੀਂ ਮੌਕੇ ਦੀ ਐਫਐਸਐਲ ਟੀਮ ਨੇ ਆ ਕੇ ਆਪਣਾ ਸਾਰਾ ਮੌਕਾ ਮੁਲਾਹਜ਼ਾ ਕੀਤਾ, ਹਲੇ ਕਰ ਰਹੀ ਹੈਗੀ ਹੈ, ਉਹਦੇ ਵਿੱਚੋਂ ਇੱਕ 30 bore 30 calibre Beretta made in Italy ਦੀ ਜਿਹੜੀ ਇਸ ਤੋਂ ਪਿਸਟਲ ਬਰਾਮਦ ਹੋਈ ਹੈ। ਦੋ ਖੋਲ ਉੱਥੇ ਨਜ਼ਰ ਆ ਰਹੇ ਨੇ ਇਹਦੇ ਵੱਲੋਂ ਚਲਾਏ ਹੋਏ ਤੇ ਇੱਕ ਮੋਟਰਸਾਈਕਲ ਹੈਗਾ। ਬਾਕੀ ਜਿਹੜਾ ਹੈਗਾ ਅਸੀਂ ਇਸ ਤੋਂ ਇਹਨੂੰ ਹੁਣੀ ਅਸੀਂ ਹਸਪੀਟਲ ਇਹਨੂੰ ਸ਼ਿਫਟ ਕਰਾਂਗੇ ਤੇ ਫਿਰ ਅਸੀਂ ਜਿਹੜੀ ਇਹਦੀ ਫਿਰ ਗਹਿਨ ਪੁੱਛਗਿੱਛ ਹੋਏਗੀ, ਫਿਰ ਜਿਹੜੀ ਕੋਈ ਕੀ ਖੁਲਾਸੇ ਹੋਣਗੇ ਉਸ ਨਾਲ ਅਸੀਂ ਤੁਹਾਨੂੰ ਅਪਡੇਟ ਕਰਾਂਗੇ। ਪਰ ਇੱਥੇ ਮੈਂ ਕਹਿਣਾ ਚਾਹਾਂਗਾ ਕਿ ਜਿਹੜਾ ਲੱਕੀ ਓਬਰਾਏ ਦਾ ਜਿਹੜਾ ਸੈਂਸੇਸ਼ਨਲ ਮਰਡਰ ਹੋਇਆ ਸੀਗਾ, ਉਹਦੇ ਵਿੱਚੋਂ ਇੱਕ ਅਕਿਊਜ਼ਡ ਨੂੰ Amritsar rural police ਨੇ ਸ਼੍ਰੀ ਸੁਹੇਲ ਮੀਰ ਜੀ ਦੀ ਅਗਵਾਈ ਹੇਠ ਆਪਣੀ ਟੀਮ ਦੇ ਨਾਲ ਉਸ ਨੂੰ ਫੜਨ ਦੇ ਵਿੱਚ ਕਾਮਯਾਬੀ ਪ੍ਰਾਪਤ ਕੀਤੀ ਹੈ।
ਸਰ, ਇੱਥੇ ਪਹੁੰਚਿਆ ਸੀ, ਕੀ ਕਰਨਾ ਸੀ ਇੱਥੇ ਇੱਧਰ?
ਦੇਖੋ, ਜਿਹੜਾ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਇਹੀ ਗੱਲ ਪਤਾ ਲੱਗੀ ਸੀ, ਇੱਥੇ ਕੋਈ ਪਨਾਹ ਲੈ ਰਿਹਾ ਸੀ, ਇਹਦੀ ਮੂਵਮੈਂਟ ਸੀ। ਇਹ ਤਾਂ ਹੁਣ ਪੁੱਛਗਿੱਛ ਤੋਂ ਪਤਾ ਲੱਗੇਗਾ ਕਿ ਇੱਥੇ ਇਹਦੇ ਆਉਣ ਦਾ ਮਕਸਦ ਕੀ ਸੀ, ਕੋਈ ਹੋਰ ਵਾਰਦਾਤ ਕਰਨਾ ਚਾਹ ਰਿਹਾ ਸੀ ਜਾਂ ਇੱਥੇ ਕੋਈ ਇਹਦਾ ਹਾਈਡ ਆਊਟ ਸੀ ਜਿੱਥੇ ਉਹ ਆਉਣਾ ਹੈ। ਉਹ ਇੱਕ ਜਿਹੜਾ ਹੈਗਾ ਤਫਤੀਸ਼ ਦਾ ਵਿਸ਼ਾ ਹੈਗਾ। ਜਿਸ ਤਰ੍ਹਾਂ ਹੀ ਇਹ ਉਸ ਦੇ ਕਾਬਲ ਹੋਏਗਾ, ਅਸੀਂ ਤਫਤੀਸ਼ ਕਰਾਂਗੇ, ਉਸ ਹਿਸਾਬ ਨਾਲ ਤੁਹਾਨੂੰ ਅਪਡੇਟ ਕਰ ਦਿਆਵਾਂਗੇ।
ਸਰ, ਇਹ ਨੌਜਵਾਨ ਉਹੀ
ਕਿੱਥੋਂ ਦਾ ਰਹਿਣ ਵਾਲਾ ਹੈ?
ਸ਼ਮਿੰਦਰ, ਇਹ ਮਾਡਲ ਟਾਊਨ ਦੇ ਨੇੜੇ ਇੱਕ ਪਿੰਡ ਮਿੱਠਾਪੁਰ ਪਿੰਡ ਹੈਗਾ, ਉੱਥੋਂ ਰਹਿਣ ਵਾਲਾ ਹੈਗਾ।
ਸ਼ਮਿੰਦਰ।
ਇਹ ਲੱਕੀ ਓਬਰਾਏ ਨੂੰ 10-12 ਸਾਲਾਂ ਤੋਂ ਜਾਣਦਾ ਵੀ ਸੀਗਾ ਤੇ ਜੋ ਹਲੇ ਮੁੱਢਲੀ ਪਤਾ ਲੱਗੀ ਹੈ ਗੱਲ ਤੇ ਇਹਨਾਂ ਦੇ ਕਿਸੇ ਗੱਲ ਤੋਂ ਮਤਭੇਦ ਸੀ। ਜਿਹੜੇ ਇਹਨਾਂ ਦੇ ਬਾਹਰ ਬੈਠੇ ਜਿਹੜੇ ਇਹਨਾਂ ਦੇ ਹੈਂਡਲਰ ਨੇ, ਮੈਂ ਉਹਨਾਂ ਦਾ ਨਾਮ ਲੈ ਕੇ ਉਹਨਾਂ ਨੂੰ ਅਜਾਈਂ ਗਲੋਰੀਫਾਈ ਨਹੀਂ ਕਰਨਾ ਚਾਹੂੰਗਾ ਬਦਮਾਸ਼ਾਂ ਨੂੰ, ਪਰ ਅਸੀਂ ਜਿਨ੍ਹਾਂ ਦੇ ਇਸ਼ਾਰਿਆਂ ਤੇ ਇਹਨਾਂ ਨੇ ਵਾਰਦਾਤਾਂ ਕੀਤੀਆਂ, ਉਹਨਾਂ ਸਾਰਿਆਂ ਦੇ ਵਿਰੁੱਧ ਵੀ ਸਖਤ ਕਾਰਵਾਈ ਕੀਤੀ ਜਾਊਗੀ। ਜਿਹੜਾ ਇਹਦਾ ਦੂਸਰਾ ਸਾਥੀ ਹੈ, ਉਸ ਨੂੰ ਵੀ ਸਾਡੇ ਕੋਲੇ ਵਾਈਟਲ ਕਲੂਜ਼ ਹੈਗੇ ਆ ਉਹਦੇ ਬਾਰੇ ਵੀ, ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ, ਉਸ ਨੂੰ ਵੀ ਅਸੀਂ ਛੇਤੀ ਗ੍ਰਿਫਤਾਰ ਕਰਾਂਗੇ।
ਇਹਦਾ ਕੋਈ ਪਹਿਲਾ ਰਿਕਾਰਡ ਵੀ ਹੈ ਸਰ? ਕ੍ਰਿਮੀਨਲ ਰਿਕਾਰਡ ਹੈ ਪਹਿਲਾਂ ਕੋਈ?
ਸਰ, ਇਹ ਉਹੀ ਅਕਿਊਜ਼ ਹੈਗਾ ਜਿਹਦੇ ਵੱਲੋਂ ਫਾਇਰ ਕੀਤਾ ਗਿਆ ਸੀ ਲੱਕੀ ਓਬਰਾਏ ਦੇ ਉੱਤੇ?
ਨਹੀਂ, ਇਹਦੇ ਵਿੱਚ ਦੋ ਅਕਿਊਜ਼ ਸੀਗੇ।
ਜੀ।
ਇਹਦੇ ਵਿੱਚ ਇਹ ਜਿਹੜਾ ਜਿਹੜਾ ਉਹ ਸਕੂਟਰੀ ਚਲਾ ਰਿਹਾ, ਪਰ ਇਹਦੇ ਕੋਲ ਵੀ ਪਿਸਟਲ ਸੀਗੀ। ਇਨ ਕੇਸ ਵੀ ਉਹ ਕੋਈ ਫਾਇਰਿੰਗ ਸਾਨੂੰ ਕਰਨੀ ਪੈਂਦੀ ਹੈ ਤੇ ਦੂਜੀ ਕਰਾਂਗੇ, ਜੋ ਹਲੇ ਮੈਂ ਇਹ ਤੋਂ ਪੁੱਛਿਆ ਹੈਗਾ।
ਇਹਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਸਰ?
ਕ੍ਰਿਮੀਨਲ ਰਿਕਾਰਡ ਹੈਗਾ, ਕੋਈ ਜ਼ਿਆਦਾ ਖਾਸ ਨਹੀਂ ਹੈਗਾ, ਪਰ ਹੈਗਾ ਇਹਦੇ ਕੋਲ ਕ੍ਰਿਮੀਨਲ ਇੱਕ ਅੱਧਾ ਇੱਕ ਕੇਸ ਜੋ ਹਲੇ ਤੱਕ ਪਤਾ ਲੱਗਿਆ ਹੈਗਾ।
ਸਰ, ਆਪਣੇ ਮਾਧਿਅਮ ਰਾਹੀਂ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਪੰਜਾਬ ਦਾ ਜੋ ਮਾਹੌਲ ਖਰਾਬ ਕਰ ਰਹੇ ਨੇ ਇਹੋ ਜਿਹੇ ਸ਼ਰਾਰਤੀ ਅਨਸਰ ਜਾਂ ਗੈਂਗਸਟਰ?
ਦੇਖੋ, ਮੈਂ ਤੁਹਾਡੇ ਮਾਧਿਅਮ ਰਾਹੀਂ, ਤੁਸੀਂ ਇੱਕ ਸੁਸਾਇਟੀ ਦਾ ਬਹੁਤ ਹੀ ਇੰਪੋਰਟੈਂਟ ਅੰਗ ਹੋ, ਮੈਂ ਤੁਹਾਡੇ ਰਾਹੀਂ ਸਾਰੇ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਇਹਨਾਂ ਦੇ ਜਿਹੜੇ ਬਾਹਰ ਬੈਠੇ ਬਦਮਾਸ਼ ਨੇ, ਉਹਨਾਂ ਦੇ ਬਹਿਕਾਵੇ ਵਿੱਚ ਨਾ ਆਉਣ। ਕੁਝ ਚੰਦ ਪੈਸਿਆਂ ਲਈ, ਕੁਝ ਚੰਦ ਲਾਲਚ ਲਈ ਇਹਨਾਂ ਨੂੰ ਨਸ਼ੇ ਤੇ ਲਾ ਲੈਂਦੇ ਨੇ। ਇਹਨਾਂ ਨੂੰ ਕਹਿੰਦੇ ਅਸੀਂ ਤੁਹਾਨੂੰ ਤੁਹਾਡਾ ਪਾਸਪੋਰਟ ਬਣਾ ਕੇ ਬਾਹਰ ਕੱਢ ਲਾਂਗੇ। ਇਹਦੇ ਵਿੱਚ ਬਿਲਕੁਲ ਭਰਮ ਚ ਨਾ ਆਉਣ। ਤੁਹਾਡੇ ਪਿੱਛੇ ਤੁਹਾਨੂੰ ਪਤਾ ਹੀ ਹੈ ਕਿੰਨੇ ਬੰਦਿਆਂ ਨੂੰ ਅਸੀਂ ਬਾਹਰੋਂ ਵੀ ਵਾਪਸ ਲੈ ਕੇ ਆਏ ਹਾਂ।
ਜੀ।
ਤਾਂ ਇਸ ਕਰਕੇ ਦੁਨੀਆ ਦਾ ਕੋਈ ਵੀ ਕੋਨਾ ਸੇਫ ਨਹੀਂ ਹੈਗਾ।
ਕਾਨੂੰਨ ਦੇ ਜਿਹੜੇ ਹੱਥ ਹੈ ਬਹੁਤ ਲੰਬੇ ਨੇ, ਇਹਨਾਂ ਦੀ ਗਿੱਚੀ ਤੱਕ ਅੱਜ ਪਹੁੰਚਣ, ਕੱਲ ਪਹੁੰਚਣ, ਪਰ ਪਹੁੰਚਣਗੇ ਜ਼ਰੂਰ। ਮੈਂ ਆਪਦੇ ਮਾਧਿਅਮ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਇਹ ਜ਼ਰੂਰ ਗੱਲ ਕਰਾਂਗਾ ਕਿ ਸਾਰੇ ਜਿਹੜੇ ਭਟਕੇ ਹੋਏ ਨੌਜਵਾਨ ਹੈ, ਉਹ ਮੁੜ ਮੇਨ ਸਟ੍ਰੀਮ ਦੇ ਵਿੱਚ ਆਉਣ। ਪੰਜਾਬ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ, ਕਿੱਤੇ ਦੀ ਕਮੀ ਨਹੀਂ, ਆਪਣਾ ਹੁਨਰ ਆਪਣਾ ਸਿੱਖਣ, ਇੱਥੇ ਹੀ ਆਪਣੀ ਰੋਜੀ ਰੋਟੀ ਕਮਾਉਣ ਅਤੇ ਆਪਣੀ ਇੱਜ਼ਤ ਦੀ ਜ਼ਿੰਦਗੀ ਜੀਣ।
ਠੀਕ sir, thank you.